ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਤੁਹਾਡੇ ਆਪਣੇ YouTube channel ਮੇਰੀ ਜ਼ਿੰਦਗੀ ਮੇਰੀ ਜੰਗ ਵਿੱਚ। ਸੋ ਅੱਜ ਮੈਂ ਤੁਹਾਨੂੰ ਇੱਕ ਡਰੱਗ ਤੇ ਲਾਈਨ ਜੀ ਥੋੜ੍ਹੀ ਜਿਹੀ ਬਣਾਈ ਆ, ਉਹ ਸੁਣਾਉਣ ਲੱਗਾ। ਜੇ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਵੀ ਕਰ ਦਿਓ। ਜਿੱਦਾਂ ਵੀ ਉਹ ਕਹਿੰਦੇ ਆ, ਹੁਣ ਮੈਂ ਵੀ ਇੱਦਾਂ ਸਿੱਖ ਰਿਹਾ ਹਾਂ ਵੀਡੀਓ ਬਣਾਉਣਾ। ਖੈਰ, ਗੱਲ ਕਰਦੇ ਹਾਂ ਲਾਈਨ ਤੇ ਆਪਾਂ ਨਾ। ਜ਼ਿੰਦਗੀ 'ਚ ਨਸ਼ਾ ਥੋੜ੍ਹਾ ਜਿਹਾ ਕਰਦਾ ਸੀ। ਉਹ ਕਹਿੰਦਾ ਸੀ ਨਸ਼ਾ ਕਰਦਾ ਹਾਂ, ਇਸ ਨਾਲ ਸਟ੍ਰੈਸ ਦੂਰ ਹੁੰਦਾ ਆ। ਪਰ ਅੱਜ ਮਾਂ ਦੀਆਂ ਅੱਖਾਂ 'ਚ ਹੰਝੂ ਉੱਡ ਗਏ, ਨੀਂਦ ਉੱਡ ਗਈ, ਹੰਝੂ ਉੱਡ ਗਏ, ਪਿਓ ਦਾ ਸਿਰ ਸ਼ਰਮ ਨਾਲ ਝੁੱਕ ਗਿਆ ਤੇ ਮੈਂ ਖੁਦ ਕਬਰ 'ਚ ਵੀ ਨਹੀਂ ਸੁੱਟਿਆ ਜਾ ਹੋ ਰਿਹਾ ਸੀ। ਖੈਰ, ਜ਼ਿੰਦਗੀ 'ਚ ਨਸ਼ਾ ਨਹੀਂ, ਹੋਸ਼ 'ਚ ਰਹਿਣਾ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਲੋਕ ਬਹੁਤ ਬਹੁਤ ਮਤਲਬੀ ਹੋ ਗਏ ਨੇ। ਸੋ ਤੁਸੀਂ ਵੀ ਵੇਖ ਹੀ ਰਹੇ ਹੋ ਕਿ ਆਪਣੇ ਆਸ-ਪਾਸ ਅੱਜ ਕੱਲ੍ਹ ਪਤਾ ਹੀ ਨਹੀਂ ਚੱਲਦਾ ਆ ਕਦ ਮੁੰਡਾ ਵਿਗੜ ਗਿਆ ਜਾਂ ਕੀ ਆ। ਖੁਦ ਮੇਰਾ ਲੈ ਲਓ, ਮੈਂ ਤਾਂ ਅੱਜ ਅੱਜ ਤੱਕ ਨਹੀਂ, ਹਾਲੇ ਤੱਕ ਵੀ ਨਹੀਂ ਦੱਸਿਆ। YouTube 'ਤੇ ਜ਼ਰੂਰ ਦੱਸ ਦਿੱਤਾ, ਬਟ ਆਪਣੇ ਘਰਦਿਆਂ ਨੂੰ ਨਹੀਂ ਦੱਸਿਆ। ਖੈਰ, ਉਹਨਾਂ ਨੂੰ ਸ਼ੱਕ ਸ਼ੁੱਕ ਤਾਂ ਪੈਂਦੀ ਹੁੰਦੀ ਆ ਹਰ ਦੇ ਮਾਂ-ਬਾਪ ਨੂੰ, ਪਰ ਬੱਚਾ ਜਵਾਨ ਹੁੰਦਾ ਆ, ਮਾਂ-ਬਾਪ ਵੀ ਡਰਦੇ ਕਿ ਅਸੀਂ ਜੇ ਇਹਨੂੰ ਝਿੜਕੇ ਮਾਰੇ ਜਾਂ ਕੁਛ ਵੀ, ਜਾਂ ਕੋਈ ਗਲਤ ਕਦਮ ਨਾ ਚੱਕ ਲਵੇ, ਮਾਂ ਤਾਂ ਨਹੀਂ ਦੱਸਦੀ ਆ। ਇੱਕ ਵਾਰ ਜੇ ਪਤਾ ਲੱਗ ਗਿਆ ਘਰਦਿਆਂ ਨੂੰ, ਉਹਨਾਂ ਨੂੰ ਵੀ ਪਤਾ ਹੈ ਅਤੇ ਮੈਨੂੰ ਖੁਦ ਨੂੰ ਵੀ ਪਤਾ ਆ ਕਿ ਫਿਰ ਬੰਦਾ ਡਰਦਾ ਨਹੀਂ ਗਾ ਘਰਦਿਆਂ ਤੋਂ, ਫਿਰ ਨਸ਼ੇ ਦੀ ਹੋਰ ਵੀ ਜ਼ਿਆਦਾ ਲਾਲਸਾ ਉਹਦੀ ਵੱਧ ਜਾਂਦੀ ਆ। ਜ਼ਿਆਦਾ ਨਹੀਂ ਮੰਨਣਾ ਉਹਨੇ ਘਰ ਦੀਆਂ ਚੀਜ਼ਾਂ, ਫਿਰ ਪਤਾ ਲੱਗ ਜਾਣਾ, ਕਿਉਂਕਿ ਘਰਦਿਆਂ ਪਤਾ ਆ ਕਿ ਵੀ ਇਹ ਨਸ਼ਾ ਕਰਦਾ, ਇਹਨੇ ਚੱਕ ਕੇ ਵੇਚ ਦਿੱਤਾ ਜਾਂ ਸਮ ਪੈਸੇ ਖਾ ਗਿਆ ਜਾਂ ਕੁਛ ਵੀ ਆ। ਯਾਰ ਉਹ ਮੈਂ ਹੁਣ ਮੈਂ ਨਾ ਜਾਣੀ ਕਿ ਸਾਡੇ ਘਰੇ ਤਾਂ ਲੈਂਟਰ ਪਿਆ ਆ, ਘਰ ਦੇ ਪੈਸੇ ਮੰਗ ਰਹੇ ਆ, ਬਟ ਯਾਰ ਮੇਰੇ ਤੋਂ ਦੇ ਨਹੀਂ ਹੋ ਰਿਹਾ, ਮੈਂ ਖੁਦ ਹੀ ਖਾ ਜਾਂਦਾ ਲੈ ਕੇ ਰੋਜ਼ ਦਾ ਦੋ ਸੌ, ਤਿੰਨ ਸੌ, ਚਾਰ ਸੌ। ਪਰ ਐਤਕੀ ਮੈਂ ਸੋਚਿਆ ਆ, ਸੋਚਿਆ ਕਾਹਨੂੰ, ਕਰੂੰਗਾ, ਜ਼ਰੂਰ ਕਰੂੰਗਾ ਕਿ ਬਈ ਮੈਂ ਐਤਕੀ ਆਪਣੀ ਪੇਮੈਂਟ ਸੈਲਰੀ ਪੂਰੀ ਦੇਵਾਂ, ਘਰਦਿਆਂ ਦੇ ਹੱਥ 'ਚ ਫੜਾਵਾਂ। ਹਜੇ ਤੱਕ ਲੈਂਟਰ ਨਹੀਂ ਖੁੱਲ੍ਹਿਆ ਸਾਡੇ, ਪੈਸੇ ਮੰਗਣ ਵਾਲੇ ਘਰ ਦੇ ਬੂਹੇ ਕੋਲ ਖੜ੍ਹੇ ਆ, ਕੀ ਕਹੀਏ? ਕੋਈ ਅੱਜ ਕੱਲ੍ਹ ਉਧਾਰ ਵੀ ਨਹੀਂ ਦਿੰਦਾ ਨਾ ਜੇ ਬੰਦੇ ਨੂੰ ਵਾਪਸ ਨਾ ਦੇਈਏ ਤਾਂ। ਖੈਰ ਚੱਲ, ਪਿੰਡ 'ਚ ਬਣੀਓ ਆ ਸਾਡੀ ਤਾਂ ਸਭ ਦੇ ਦਿੰਦੇ ਆ ਸਾਥ, ਹੈ ਨਾ। ਸੋ ਉਹੀ ਕਹਿ ਰਹੇ ਆ ਕਿ ਯਾਰ ਉਹ ਨਸ਼ਾ ਬਸ, ਹੋਰ ਜੋ ਮਰਜ਼ੀ ਕਰ ਲਓ, ਸਾਲਾ ਨਸ਼ਾ ਜਿਹੜੀ ਚੀਜ਼ ਹੈ ਨਾ, ਇਹ ਬੰਦੇ ਨੂੰ ਲੈ ਬਹਿੰਦੀ ਆ। ਪਰਿਵਾਰ ਉੱਜੜ ਜਾਂਦੇ, ਘਰ ਉੱਜੜ ਜਾਂਦਾ, ਜ਼ਿੰਦਗੀ 'ਚ ਸਾਲੇ ਰੋਗ ਲੱਗ ਜਾਂਦੇ ਬੰਦੇ ਨੂੰ, ਬਾਅਦ ਵਿੱਚ ਕਿਸੇ ਨੇ ਨਹੀਂ ਪੁੱਛਣਾ। ਹਾਲੇ ਤਾਂ ਜਵਾਨੀ ਦਾ ਜੋਸ਼ ਆ, ਤੁਸੀਂ ਕਮਾ ਰਹੇ, ਖਾ ਰਹੇ ਜਾਂ ਕੁਝ ਵੀ ਰੱਖ ਲਓ, ਤੁਰ ਫਿਰ ਰਹੇ ਆ। ਕੱਲ੍ਹ ਨੂੰ ਜਦੋਂ ਤੁਹਾਡੀਆਂ ਚਾਲੀ ਤੋਂ ਉੱਤੇ ਸਰੀਰ ਨੇ ਵੀ ਸਾਥ ਛੱਡ ਦੇਣਾ ਨਾ, ਕਿਉਂਕਿ ਇਹੀ ਟਾਈਮ ਆ ਕਮਾਉਣੇ ਦਾ, ਇਹ ਪੰਦਰਾਂ ਤੋਂ ਵੀਹ ਸਾਲ, ਯਾਨੀ ਕਿ ਇੱਕੀ ਤੋਂ ਲੈ ਕੇ ਰੱਖ ਲਓ ਚਾਲੀ ਸਾਲ ਤੱਕ ਬੰਦਾ ਐਨ ਡਟ ਕੇ ਮਿਹਨਤ ਕਰਦਾ ਹੈ ਵੀ ਉਦੋਂ ਤੱਕ ਸੈੱਟ ਹੋ ਜਾਂਦਾ ਆ ਕਿ ਮੁੜ ਕੇ ਮੈਨੂੰ ਬੁਢਾਪੇ 'ਚ ਕਿਸੇ ਮੂਹਰੇ ਹੱਥ ਨਾ ਅੱਡਣੇ ਪੈਣ, ਅਤੇ ਪੈਸਾ ਹੋਣਾ ਜ਼ਰੂਰੀ ਆ।
ਅੱਜ ਕੱਲ੍ਹ। ਕਹਿੰਦਾ ਨਾ ਭਰਾ ਨਾ ਕਿੱਦਾਂ ਯਾਰ, ਇੱਕ ਕਹਾਵਤ ਜਿਹੀ ਆ, ਨਾ ਬਾਪ ਨਾ ਭਈਆ, ਸਬਸੇ ਬੜਾ ਰੁਪਈਆ। ਖੈਰ ਉਹੀ ਗੱਲ ਆ, ਸਭ ਤੋਂ ਵੱਡਾ ਪੈਸਾ ਹੀ ਆ। ਸੋ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੋ ਵੀ ਜਿੱਦਾਂ ਦੀ ਪਰਵਰਿਸ਼ ਦਓਗੇ ਉਹੀ ਹਿਸਾਬ ਨਾਲ ਬੱਚਾ ਵਧੂਗਾ। ਖੈਰ ਬੱਚਿਆਂ ਨੂੰ ਵੀ ਚਾਹੀਦਾ ਆ ਵੀ ਜਿਹੜੇ ਇੱਦਾਂ ਦੀ ਦਲਦਲ 'ਚ ਫਸੇ ਆ, ਉਹ ਆਪਣਾ ਪੱਕਾ ਮਨ ਬਣਾਉਣ, ਹਨਾ। ਖੈਰ ਮੈਂ ਇਹ 'ਤੇ ਵੀਡੀਓ ਫੇਰ ਲਾਊਂਗਾ, ਵੀਡੀਓ ਮੇਰੀ ਲੰਬੀ ਹੋ ਰਹੀ ਆ ਨਾ ਯਾਰ, ਮੈਨੂੰ ਐਡੀਟਿੰਗ ਉਡੀਟਿੰਗ ਕਰਦੇ ਆਉਂਦੀ ਨਹੀਂ ਕਰਨੀ ਨਾ ਵੀਡੀਓ ਦੀ। ਕੋਈ ਨਹੀਂ, ਆਪਾਂ ਹੌਲੀ ਹੌਲੀ ਸਿੱਖ ਰਹੇ ਹਾਂ। ਜਿਵੇਂ ਜਿਵੇਂ ਤੁਹਾਡਾ ਪਿਆਰ ਮਿਲੂਗਾ ਮੈਨੂੰ, ਉਵੇਂ ਉਵੇਂ ਆਪਾਂ ਵਧੀਆ ਕੰਟੈਂਟ ਲਿਆਵਾਂਗੇ ਤੁਹਾਡੇ ਲਈ, ਹਨਾ। So thank you for watching.